ਜਿਹੜੀਆਂ ਸੀਵਰੇਜ ਜਾਮ ਸੀ, ਸੜਕਾਂ ਜਾਮ ਸੀ ਉਹ ਸਫਾਈ ਤੋਂ, ਉਹਦੇ ਲਈ ਅਸੀਂ ਇਹ ਮਸ਼ੀਨਾਂ ਇੰਜੀਨੀਅਰ ਦਿੱਲੀ ਤੋਂ ਬੁਲਾ ਕੇ ਇਹ ਗੱਡੀਆਂ ਕੱਢੀਆਂ ਸੀ। ਤਾਂ ਸਾਡੇ ਮਾਨਯੋਗ ਐਮ.ਐਲ.ਏ. ਸਾਹਿਬ ਨੇ ਉਹ ਗੱਡੀਆਂ ਕੱਢਣ ਦੇ ਸਫਾਈ ਕਰਨ ਲਈ ਜਿਹੜੀਆਂ ਗੱਡੀਆਂ ਕੱਢੀਆਂ ਇੰਜੀਨੀਅਰ ਦੀ ਦੇਖ ਰੇਖ 'ਚ, ਉਹਦੇ ਲਈ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਮੈਂ ਸ਼ਹਿਰ ਦੇ ਲੋਕਾਂ ਤੋਂ ਪੁੱਛਣਾ ਚਾਹੁੰਦੀ ਹਾਂ, ਸਫਾਈ ਚਾਹੀਦੀ ਹੈ ਕਿ ਨਹੀਂ?
ਸਤਿ ਸ਼੍ਰੀ ਅਕਾਲ ਭੈਣ ਜੀ।
ਸਵੀਪਰ ਚਾਹੀਦੀ ਹੈ ਕਿ ਨਹੀਂ?
ਬਿਲਕੁਲ ਚਾਹੀਦੀ ਹੈ ਜੀ।
ਜੇ ਚਾਹੀਦੀ ਹੈ ਤਾਂ ਕਿਰਪਾ ਕਰਕੇ ਮੇਰਾ ਸਾਥ ਦਿਓ, ਨਹੀਂ ਇਹਨਾਂ ਨਾਲ ਦੇ ਲਓ।
ਭੈਣ ਜੀ, ਚਲੋ ਤੁਹਾਡੇ ਨਾਲ ਕੋਈ ਗੱਲ ਨਹੀਂ। ਅਸੀਂ ਇਹ ਗੱਡੀਆਂ ਕੱਢੀਆਂ ਸੀ ਜੀ, ਗੱਡੀਆਂ ਇਹਨਾਂ ਨੇ ਗੱਡੀਆਂ ਰੋਕਤੀਆਂ ਔਰ ਤਿੰਨ ਬੰਦੇ ਇਹਨਾਂ ਨੇ ਸਸਪੈਂਡ ਕਰਤੇ ਵੀ ਗੱਡੀਆਂ ਕਿਉਂ ਕੱਢੀਆਂ। ਗੱਡੀਆਂ ਕੱਢਣ ਦੇ ਤਿੰਨ ਬੰਦੇ ਸਸਪੈਂਡ ਹੋਏ। ਹੁਣ ਇਹ ਗੈਰ ਕਾਨੂੰਨੀ ਢੰਗ ਨਾਲ ਬਿਨਾਂ ਨੰਬਰ ਪਲੇਟਾਂ ਲੱਗਿਆਂ ਤੋਂ, ਬਿਨਾਂ ਪ੍ਰਧਾਨ ਦੇ, ਜਦੋਂ ਇਹਨਾਂ ਨੂੰ ਮਸ਼ੀਨ ਕੱਢਣੀ ਚੇਤੇ ਆ ਗਈ, ਉਦੋਂ ਨਹੀਂ ਚੇਤੇ। ਜਦੋਂ ਅਸੀਂ ਮਸ਼ੀਨਾਂ ਕੱਢੀਆਂ ਸੀ, ਉਦੋਂ ਅਸੀਂ ਸਫਾਈ ਕਰਨ ਲਈ ਕੱਢੀਆਂ ਸੀ ਕਿ ਅਸੀਂ ਸ਼ਹਿਰ 'ਚ ਗੰਦ ਪਾਉਣ ਲਈ ਕੱਢੀਆਂ ਸੀ? ਉਦੋਂ ਇਹਨਾਂ ਨੇ ਪਰਚਾ ਕਰਾਇਆ, ਬੰਦੇ ਸਸਪੈਂਡ ਕਰਾਏ ਕਮੇਟੀ ਦੇ। ਹੁਣ ਇਹ ਨੰਬਰ ਬਣਾਉਣ ਲਈ ਅੱਜ ਇਹ ਇੱਥੇ ਆ ਕੇ ਡਰਾਮੇਬਾਜ਼ੀ ਵੀ ਜੀ ਅਸੀਂ ਮਸ਼ੀਨਾਂ ਚਲਾਉਣ ਲੱਗੇ ਆ, ਔਰ ਮਸ਼ੀਨਾਂ ਨੰਬਰ ਪਲੇਟਾਂ, ਸਰਕਾਰੀ ਨੰਬਰ ਪਲੇਟਾਂ ਤੋਂ ਬਿਨਾਂ ਇਹ ਮਸ਼ੀਨਾਂ ਚੱਲ ਨਹੀਂ ਸਕਦੀਆਂ। ਔਰ ਹੋਰ ਵੀ ਇਹ 'ਚ ਖਾਮੀਆਂ। ਇਹਨਾਂ ਨੇ ਪ੍ਰਧਾਨ ਨੂੰ ਅੱਖੋਂ ਪਰੋਖੇ, ਅਸੀਂ ਨਹੀਂ ਕਹਿੰਦੇ ਵੀ ਪ੍ਰਧਾਨ ਕੋਈ ਨੰਬਰ ਚਾਹੀਦਾ, ਸ਼ਹਿਰ ਦਾ ਵਿਕਾਸ ਚਾਹੁੰਦੇ ਆ, ਲੇਕਿਨ ਇਹ ਪ੍ਰਧਾਨ ਨੂੰ ਪ੍ਰਧਾਨ ਨਹੀਂ ਸਮਝਦੇ। ਜਾਂ ਤੇ ਜੇ ਤੁਸੀਂ ਸ਼ਹਿਰ ਵਾਸੀ ਚਾਹੁੰਦੇ ਹੋ ਵੀ ਅਸੀਂ ਪ੍ਰਧਾਨ ਨਾ ਰਹੀਏ, ਤਾਂ ਅਸੀਂ ਇਹ ਪ੍ਰਧਾਨਗੀ ਤੁਹਾਡੇ ਭਰੀ ਸਭਾ 'ਚ ਤੁਸੀਂ ਇੱਥੇ ਇਕੱਠ ਕਰ ਲਓ, ਸਾਰਾ ਸ਼ਹਿਰ ਇਕੱਠਾ ਕਰ ਲਓ, ਅਸੀਂ ਤੁਹਾਨੂੰ ਅਸਤੀਫਾ ਸੌਂਪ ਦਿਆਂਗੇ, ਪਰ ਇਹ ਧੱਕੇਸ਼ਾਹੀਆਂ, ਇਹ ਆਪ ਹੁਦਰੀਆਂ ਪੁੜੀਆਂ ਨਹੀਂ ਚੱਲਣ ਦਿਆਂਗੇ। ਜਿਹੜੀਆਂ ਸੀਵਰੇਜ ਜਾਮ ਸੀ, ਸੜਕਾਂ ਜਾਮ ਸੀ ਉਹ ਸਫਾਈ ਤੋਂ, ਉਹਦੇ ਲਈ ਅਸੀਂ ਇਹ ਮਸ਼ੀਨਾਂ ਇੰਜੀਨੀਅਰ ਦਿੱਲੀ ਤੋਂ ਬੁਲਾ ਕੇ ਇਹ ਗੱਡੀਆਂ ਕੱਢੀਆਂ ਸੀ। ਤਾਂ ਸਾਡੇ ਮਾਨਯੋਗ ਐਮ.ਐਲ.ਏ. ਸਾਹਿਬ ਨੇ ਉਹ ਗੱਡੀਆਂ ਕੱਢਣ ਦੇ ਸਫਾਈ ਕਰਨ ਲਈ ਜਿਹੜੀਆਂ ਗੱਡੀਆਂ ਕੱਢੀਆਂ ਇੰਜੀਨੀਅਰ ਦੀ ਦੇਖ ਰੇਖ 'ਚ, ਉਹਦੇ ਲਈ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਮੈਂ ਸ਼ਹਿਰ ਦੇ ਲੋਕਾਂ ਤੋਂ ਪੁੱਛਣਾ ਚਾਹੁੰਦੀ ਹਾਂ, ਸਫਾਈ ਚਾਹੀਦੀ ਹੈ ਕਿ ਨਹੀਂ?
ਸਤਿ ਸ਼੍ਰੀ ਅਕਾਲ ਭੈਣ ਜੀ।
ਸਵੀਪਰ ਚਾਹੀਦੀ ਹੈ ਕਿ ਨਹੀਂ?
ਬਿਲਕੁਲ ਚਾਹੀਦੀ ਹੈ ਜੀ।
ਜੇ ਚਾਹੀਦੀ ਹੈ ਤਾਂ ਕਿਰਪਾ ਕਰਕੇ ਮੇਰਾ ਸਾਥ ਦਿਓ, ਨਹੀਂ ਇਹਨਾਂ ਨਾਲ ਦੇ ਲਓ।
ਭੈਣ ਜੀ, ਚਲੋ ਤੁਹਾਡੇ ਨਾਲ ਕੋਈ ਗੱਲ ਨਹੀਂ। ਅਸੀਂ ਇਹ ਗੱਡੀਆਂ ਕੱਢੀਆਂ ਸੀ ਜੀ, ਗੱਡੀਆਂ ਇਹਨਾਂ ਨੇ ਗੱਡੀਆਂ ਰੋਕਤੀਆਂ ਔਰ ਤਿੰਨ ਬੰਦੇ ਇਹਨਾਂ ਨੇ ਸਸਪੈਂਡ ਕਰਤੇ ਵੀ ਗੱਡੀਆਂ ਕਿਉਂ ਕੱਢੀਆਂ। ਗੱਡੀਆਂ ਕੱਢਣ ਦੇ ਤਿੰਨ ਬੰਦੇ ਸਸਪੈਂਡ ਹੋਏ। ਹੁਣ ਇਹ ਗੈਰ ਕਾਨੂੰਨੀ ਢੰਗ ਨਾਲ ਬਿਨਾਂ ਨੰਬਰ ਪਲੇਟਾਂ ਲੱਗਿਆਂ ਤੋਂ, ਬਿਨਾਂ ਪ੍ਰਧਾਨ ਦੇ, ਜਦੋਂ ਇਹਨਾਂ ਨੂੰ ਮਸ਼ੀਨ ਕੱਢਣੀ ਚੇਤੇ ਆ ਗਈ, ਉਦੋਂ ਨਹੀਂ ਚੇਤੇ। ਜਦੋਂ ਅਸੀਂ ਮਸ਼ੀਨਾਂ ਕੱਢੀਆਂ ਸੀ, ਉਦੋਂ ਅਸੀਂ ਸਫਾਈ ਕਰਨ ਲਈ ਕੱਢੀਆਂ ਸੀ ਕਿ ਅਸੀਂ ਸ਼ਹਿਰ 'ਚ ਗੰਦ ਪਾਉਣ ਲਈ ਕੱਢੀਆਂ ਸੀ? ਉਦੋਂ ਇਹਨਾਂ ਨੇ ਪਰਚਾ ਕਰਾਇਆ, ਬੰਦੇ ਸਸਪੈਂਡ ਕਰਾਏ ਕਮੇਟੀ ਦੇ। ਹੁਣ ਇਹ ਨੰਬਰ ਬਣਾਉਣ ਲਈ ਅੱਜ ਇਹ ਇੱਥੇ ਆ ਕੇ ਡਰਾਮੇਬਾਜ਼ੀ ਵੀ ਜੀ ਅਸੀਂ ਮਸ਼ੀਨਾਂ ਚਲਾਉਣ ਲੱਗੇ ਆ, ਔਰ ਮਸ਼ੀਨਾਂ ਨੰਬਰ ਪਲੇਟਾਂ, ਸਰਕਾਰੀ ਨੰਬਰ ਪਲੇਟਾਂ ਤੋਂ ਬਿਨਾਂ ਇਹ ਮਸ਼ੀਨਾਂ ਚੱਲ ਨਹੀਂ ਸਕਦੀਆਂ। ਔਰ ਹੋਰ ਵੀ ਇਹ 'ਚ ਖਾਮੀਆਂ। ਇਹਨਾਂ ਨੇ ਪ੍ਰਧਾਨ ਨੂੰ ਅੱਖੋਂ ਪਰੋਖੇ, ਅਸੀਂ ਨਹੀਂ ਕਹਿੰਦੇ ਵੀ ਪ੍ਰਧਾਨ ਕੋਈ ਨੰਬਰ ਚਾਹੀਦਾ, ਸ਼ਹਿਰ ਦਾ ਵਿਕਾਸ ਚਾਹੁੰਦੇ ਆ, ਲੇਕਿਨ ਇਹ ਪ੍ਰਧਾਨ ਨੂੰ ਪ੍ਰਧਾਨ ਨਹੀਂ ਸਮਝਦੇ। ਜਾਂ ਤੇ ਜੇ ਤੁਸੀਂ ਸ਼ਹਿਰ ਵਾਸੀ ਚਾਹੁੰਦੇ ਹੋ ਵੀ ਅਸੀਂ ਪ੍ਰਧਾਨ ਨਾ ਰਹੀਏ, ਤਾਂ ਅਸੀਂ ਇਹ ਪ੍ਰਧਾਨਗੀ ਤੁਹਾਡੇ ਭਰੀ ਸਭਾ 'ਚ ਤੁਸੀਂ ਇੱਥੇ ਇਕੱਠ ਕਰ ਲਓ, ਸਾਰਾ ਸ਼ਹਿਰ ਇਕੱਠਾ ਕਰ ਲਓ, ਅਸੀਂ ਤੁਹਾਨੂੰ ਅਸਤੀਫਾ ਸੌਂਪ ਦਿਆਂਗੇ, ਪਰ ਇਹ ਧੱਕੇਸ਼ਾਹੀਆਂ, ਇਹ ਆਪ ਹੁਦਰੀਆਂ ਪੁੜੀਆਂ ਨਹੀਂ ਚੱਲਣ ਦਿਆਂਗੇ।